ਹਾਂਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਆਪਣੇ ਬੰਦੇ ਨਾ ਕਈ ਵਾਰੀ ਕੋਈ ਕੰਮ ਇਹੋ ਜਿਹਾ ਕਰ ਜਾਂਦੇ ਆ ਵੀ ਮੁੜ ਕੇ ਫਿਰ ਸਾਰੀ ਜ਼ਿੰਦਗੀ ਪਛਤਾਉਂਦੇ ਰਹਿੰਦੇ ਆ। ਜਦੋਂ ਐਡਾ ਨਿਆਣਾ ਵੈਸੇ ਕੋਈ ਵੀ ਨਹੀਂ, ਖਾਸ ਕਰਕੇ ਮੈਂ ਐਨ ਆਰ ਆਈਆਂ ਨੂੰ ਕਹਿੰਦਾ। ਆਪਣੇ ਨਾ ਮੈਂ ਹੁਣ ਵੀਡੀਓ ਵੂਡੀਓ ਬਣਾਉਂਦਾ ਰਹਿੰਦਾ ਕਰਕੇ ਮੈਨੂੰ ਕਈ ਕਾਲਾਂ ਆ ਜਾਂਦੀਆਂ, ਕਿਉਂਕਿ ਜਦੋਂ ਬਣਾਉਂਦਾ ਹੁੰਦਾ ਬੰਦਾ ਵੀਡੀਓ, ਅਗਲੇ ਨੂੰ ਲੱਗਦਾ ਹੁੰਦਾ ਵੀ ਖਰੇ ਇਹਨੂੰ ਬਹੁਤ ਜ਼ਿਆਦਾ ਜਾਣਕਾਰੀ ਆ, ਵੀ ਆਪਾਂ ਇਹ ਤੋਂ ਪੁੱਛ ਕੇ ਦੇਖਦੇ ਹਾਂ, ਹੈ ਨਾ। ਜਦ ਕਿ ਜ਼ਰੂਰੀ ਨਹੀਂ ਹੁੰਦਾ ਵੀ ਜਿਹੜਾ ਵੀਡੀਓ ਬਣਾਉਂਦਾ ਉਹਨੂੰ ਸਾਰਾ ਕੁਛ ਪਤਾ ਹੋਵੇ। ਚਲੋ ਫਿਰ ਵੀ ਜਿੰਨਾ ਕੁ ਮੈਨੂੰ ਪਤਾ ਹੁੰਦਾ ਜਾਂ ਮੈਂ ਉਹਨੂੰ ਜ਼ਰੂਰ ਦੱਸ ਦਿੰਦਾ ਹੁੰਦਾ, ਜਾਂ ਮੈਂ ਕਹਿੰਦਾ ਹੁੰਦਾ ਵੀ ਭਾਈ ਇਹਦੇ ਬਾਰੇ ਮੈਨੂੰ ਨਹੀਂ ਪਤਾ ਕੁਛ। ਅੱਜ ਦਾ ਆਪਣਾ ਮੇਨ ਕੰਮ ਆ ਜਿਹੜਾ ਪਾਵਰ ਆਫ ਅਟਾਰਨੀਆਂ ਦੇ ਕੇ ਲੋਕ ਫਸ ਜਾਂਦੇ ਆ। ਉਹ ਕਾਫੀ ਲੋਕ ਯਾਰ, ਮਤਲਬ ਇਹ ਕੰਮ ਕਈਆਂ ਨਾਲ ਹੋਇਆ। ਜਦੋਂ ਫੋਨ ਆਉਂਦਾ ਯਾਰ ਬੰਦੇ ਨੂੰ ਉਸ ਵੇਲੇ ਤਰਸ ਜਿਹਾ ਆਉਂਦਾ, ਹੈ ਨਾ। ਹੁਣ ਇਹ ਨਹੀਂ ਪਤਾ ਹੁੰਦਾ ਅਗਲਾ ਸੱਚ ਬੋਲਦਾ, ਝੂਠ ਬੋਲਦਾ, ਪਰ ਕਿਉਂ ਅਗਲਾ ਬਿਨਾਂ ਗੱਲ ਤੋਂ ਉੱਠ ਕੇ ਮੈਨੂੰ ਕਿਉਂ ਦੱਸੂਗਾ ਜੇ ਝੂਠ ਬੋਲਣਾ ਤਾਂ? ਮੈਂ ਕਿਹੜਾ ਉਹਨਾਂ ਨੂੰ ਕੋਲੋਂ ਲੈ ਦੇਣੀ ਜ਼ਮੀਨ, ਜਾਂ ਮੈਂ ਕੋਈ ਵਕੀਲ ਆ, ਕੇਸ ਲੜ ਕੇ ਉਹਨਾਂ ਨੂੰ ਜ਼ਮੀਨ ਲੈ ਦੇਣੀ ਮੈਂ? ਕਿਸੇ ਨਾਲ ਕੋਈ ਹੈਪਨ ਵਾਪਰਿਆ ਹੋਊ ਤਾਂ ਹੀ ਕੋਈ ਦੱਸਦਾ ਹੋਊ। ਅਤੇ ਮੈਨੂੰ ਕਾਫੀ ਕਾਲਾਂ ਨਾ ਇੱਦਾਂ ਦੀਆਂ ਵੀ ਆਈਆਂ, ਬਾਹਰੋਂ ਆਈਆਂ ਖਾਸ, ਵੀ ਅਸੀਂ ਪਾਵਰ ਆਫ ਅਟਾਰਨੀ ਦੇ ਗਏ ਅਤੇ ਸਾਡੀ ਬੰਦੇ ਦਿੱਤੀ ਕਿਸੇ ਹੋਰ ਕੰਮ ਲਈ, ਪਰ ਮਗਰੋਂ ਬੰਦੇ ਮਤਲਬ ਜ਼ਮੀਨ ਵੇਚ ਗਏ। ਮਤਲਬ ਕੰਮ ਹੋਰ ਕੋਈ ਕਰਨੇ ਵਾਲਾ ਸੀਗਾ, ਹੈ ਨਾ। ਜਿੱਦਾਂ ਹੁਣ ਅਲੱਗ ਬਾਹਲੇ ਕੰਮ ਹੁੰਦੇ ਆ ਵੀ ਜਿਹੜੇ ਬੰਦਾ ਹੁਣ ਸੋਚਦਾ ਵੀ ਮੈਂ ਆਪ ਰਹਿ ਕੇ ਨਹੀਂ ਕਰ ਸਕਦਾ, ਕਈਆਂ ਕੋਲ ਇੰਨਾ ਟਾਈਮ ਨਹੀਂ ਹੁੰਦਾ ਜਾਂ ਕੰਮ ਇੱਦਾਂ ਦਾ ਹੁੰਦਾ, ਉਹ ਆਪਣੇ ਰਿਸ਼ਤੇਦਾਰ ਨੂੰ ਜਾਂ ਕਿਸੇ ਨੂੰ। ਪਰ ਹੁਣ ਇਹ ਥੋੜ੍ਹੀ ਪਤਾ ਹੁੰਦਾ ਵੀ ਅਗਲੇ ਦੇ ਮਨ ਵਿੱਚ ਕੀ ਆ। ਇੱਕ ਬੰਦੇ ਆਪਣੇ ਯਕੀਨ ਕਰਨ ਵੇਲੇ ਬਹੁਤ ਧੋਖਾ ਖਾਂਦੇ ਆ। ਜਿਹੜਾ ਬੰਦਾ ਨਾ ਬਹੁਤ ਮਿੱਠਾ ਜਿਹਾ ਹੁੰਦਾ ਜ਼ਿਆਦਾ, ਆਪਣੇ ਬੰਦੇ ਉਹ ਕਹਿੰਦੇ ਵੀ ਬਹੁਤ ਚੰਗਾ ਬੰਦਾ, ਬਹੁਤ ਚੰਗਾ। ਜਿਹੜਾ ਥੋੜ੍ਹਾ ਜਿਹਾ ਕੌੜੇ ਸੁਭਾਅ ਦਾ ਹੁੰਦਾ, ਆਪਣੇ ਬੰਦੇ ਕਹਿੰਦੇ ਉਹ ਬੰਦਾ ਬਾਹਲਾ ਹੀ ਨਿਕੰਮਾ ਯਾਰ, ਗੁੱਸੇ ਵਾਲਾ ਸੁਭਾਅ ਹੈ ਨਾ, ਕੌੜਾ ਸੁਭਾਅ ਇਹਦਾ। ਪਰ ਜ਼ਰੂਰੀ ਨਹੀਂ ਹੁੰਦਾ ਵੀ ਮਿੱਠੇ ਸੁਭਾਅ ਵਾਲਾ ਹਮੇਸ਼ਾ ਚੰਗਾ ਹੀ ਹੋਵੇ ਜਾਂ ਕੌੜੇ ਸੁਭਾਅ ਵਾਲਾ ਹਮੇਸ਼ਾ ਮਾੜਾ ਹੀ ਹੋਵੇ। ਮੈਨੂੰ ਇੱਦਾਂ ਦੇ ਫੋਨ ਆਏ ਆ ਵੀ ਜਿੱਦਾਂ ਕਿਸੇ ਨੇ ਕੋਈ ਤਕਸੀਮ ਕਰਾਉਣੀ ਸੀਗੀ, ਉਹਦੇ ਲਈ ਪਾਵਰ ਆਫ ਅਟਾਰਨੀ, ਜਦ ਕਿ ਉਹਨਾਂ ਨੂੰ ਇਹ ਪਤਾ ਹੀ ਨਹੀਂ ਸੀਗਾ ਵੀ ਅਸੀਂ ਪਾਵਰ ਆਫ ਅਟਾਰਨੀ ਦੇਣੀ ਕਿੱਦਾਂ ਆ। ਉਹ ਉਹਨਾਂ ਦਾ ਮਤਲਬ ਇਹ ਸੀ ਵੀ ਪਾਵਰ ਆਫ ਅਟਾਰਨੀ ਦੇ ਦਿੱਤੀ ਤਾਂ ਮਤਲਬ ਦੇਣੀ ਪੈਣੀ, ਇਹ ਤੋਂ ਬਿਨਾਂ ਗੱਲ ਨਹੀਂ ਬਣਨੀ। ਚਲੋ ਬੰਦਿਆਂ ਨੂੰ ਯਕੀਨ ਵੀ ਹੁੰਦਾ ਆਪਣੇ, ਹੁਣ ਜੇ ਆਪਣੇ ਰਿਸ਼ਤੇਦਾਰਾਂ 'ਤੇ ਜਿਹੜੇ ਨੇੜੇ ਦੇ ਆ ਉਹਨਾਂ 'ਤੇ ਨਹੀਂ ਯਕੀਨ ਕਰਨਾ ਤਾਂ ਬੰਦੇ ਨੇ ਫਿਰ ਕਰਨਾ ਵੀ ਕਿਹਤੇ ਹੁੰਦਾ। ਤਾਂ ਉਹਦਾ ਹੋਇਆ ਕੰਮ ਉਲਟਾ ਵੀ ਕਈ ਬੰਦੇ ਉਹਨਾਂ ਦੀਆਂ ਜ਼ਮੀਨਾਂ ਵੇਚ ਗਏ। ਇੱਕ ਮੈਂ ਅੱਗੇ ਪਿੱਛੇ ਜਿਹਾ ਵੀਡੀਓ ਵੀ ਬਣਾਈ ਸੀਗੀ, ਬੰਦਾ ਬਾਹਰ ਸੀਗਾ, ਉਹਦੇ ਇੱਥੇ ਪੈਂਤੀ ਕਿੱਲੇ ਜ਼ਮੀਨ ਦੇ ਸੀਗੇ, ਘਰ ਸੀਗਾ ਅਤੇ ਜਲੰਧਰ ਉਹਦੀਆਂ ਦੁਕਾਨਾਂ ਸੀਗੀਆਂ। ਸਿਰਫ ਉਹ ਬੰਦਾ ਮਤਲਬ ਜਲੰਧਰ ਵਾਲੀਆਂ ਦੁਕਾਨਾਂ ਉਹਨੇ ਸ਼ਾਇਦ ਖਰੇ ਕਹਿੰਦੇ ਸੀ ਵੇਚਣੀਆਂ, ਵਿੱਚ ਵਿੱਚ ਕਈ ਕਹਿੰਦੇ ਆ ਉਹ ਪਿੰਡ ਦੇ ਉਹਨਾਂ ਦੇ ਵੀ ਹੋਰ ਕੰਮ ਸੀਗਾ, ਚਲੋ ਜੋ ਵੀ ਕੰਮ ਹੋਊਗਾ, ਵੀ ਉਹ ਬੰਦਾ ਆਪਣੇ ਪਿੰਡ ਦੇ ਕਿਸੇ ਬੰਦੇ ਨੂੰ ਪਾਵਰ ਆਫ ਅਟਾਰਨੀ ਦੇ ਗਿਆ। ਮਤਲਬ ਆਪਣੇ ਘਰ 'ਚੋਂ ਨਹੀਂ ਕਿਸੇ ਨੂੰ ਦੇ ਕੇ ਗਿਆ, ਪਰਿਵਾਰ 'ਚੋਂ, ਪਿੰਡ 'ਚੋਂ ਕਿਸੇ ਨੂੰ ਦੇ ਗਿਆ। ਚਲੋ ਉਹਨੂੰ ਉਹ 'ਤੇ ਯਕੀਨ ਹੋਊਗਾ। ਤਾਂ ਉਹ ਬੰਦੇ ਨੇ ਕੀ ਕੀਤਾ ਮਗਰੋਂ ਕਹਿੰਦਾ ਜੀ ਉਹਦੇ ਪੈਂਤੀ ਕਿੱਲੇ ਵੀ ਵੇਚਤੇ, ਘਰ ਵੀ ਵੇਚਤਾ, ਦੁਕਾਨਾਂ ਵੀ ਵੇਚਤੀਆਂ, ਸਾਰਾ ਕੁਝ ਵੇਚ ਕੇ ਆਪ ਉਹ ਬਾਹਰ ਚਲ ਗਿਆ। ਮੇਰਾ ਖਿਆਲ ਕੈਨੇਡਾ ਦੇ ਵਿੱਚ ਇਹ ਰੂਲ ਸੀਗਾ ਕੋਈ ਇਨਵੈਸਟਮੈਂਟ ਕਰਕੇ ਜਿੱਦਾਂ ਵੀ ਕੋਈ ਜਾਂ ਤਾਂ ਇੱਦਾਂ ਗਿਆ ਉਹ, ਹੁਣ ਇਹ ਨਹੀਂ ਮੈਨੂੰ ਪਤਾ ਉਹ ਕਿੱਦਾਂ ਗਿਆ, ਤਾਂ ਚਲੇ ਗਿਆ ਆਪਣੀ ਫੈਮਿਲੀ ਦੇ ਨਾਲ।
ਅਤੇ ਜਿਹਦੀ ਜ਼ਮੀਨ ਸੀ ਉਹਨੂੰ ਵਿਚਾਰੇ ਨੂੰ ਪਤਾ ਹੀ ਨਹੀਂ। ਉਹ ਉਹਨੂੰ ਉਸ ਨੰਬਰ ਉਹਦੇ ਫੋਨ, ਕਿਉਂਕਿ ਉਹ ਜਿਹੜਾ ਬੰਦਾ ਚਿਰ ਦਾ ਬਾਹਰ ਗਿਆ ਸੀ ਜਿਹਦੀ ਜ਼ਮੀਨ ਸੀਗੀ, ਤਾਂ ਉਹ ਉਹਨੂੰ ਫੋਨ ਕਰੀ ਗਿਆ ਹੈ ਨਾ, ਫੋਨ ਲੱਗੇ ਨਾ ਲੱਗਣਾ ਕਿੱਥੋਂ ਜਦੋਂ ਬੰਦਾ ਚਲੇ ਗਿਆ। ਤਾਂ ਉਹਨੇ ਫਿਰ ਜਦੋਂ ਨਹੀਂ ਥੋੜ੍ਹਾ ਚਿਰ ਹੋਈ ਗੱਲ, ਤਾਂ ਉਹਨੇ ਮਤਲਬ ਪਿੰਡ 'ਚੋਂ ਕਿਸੇ ਲੰਬੜ, ਆਪਣੇ ਪਿੰਡ ਦੇ ਲੰਬੜ ਨੂੰ ਫੋਨ ਕੀਤਾ ਉਸ ਬੰਦੇ ਨੇ। ਤਾਂ ਉਹਨੂੰ ਮਤਲਬ ਜਦੋਂ ਗੱਲਬਾਤ ਕੀਤੀ, ਉਹਨੂੰ ਪੁੱਛਿਆ ਵੀ ਮੇਰਾ ਫੋਨ ਨਹੀਂ ਚੱਕਦਾ। ਫਿਰ ਉਹਨੇ ਦੱਸਿਆ ਵੀ ਉਹ ਤਾਂ ਬਾਹਰ ਨੂੰ ਚਲ ਗਿਆ। ਤਾਂ ਫਿਰ ਉਹਨੇ ਗੱਲਾਂ ਗੱਲਾਂ 'ਚ ਉਹਨੇ ਲੰਬੜ ਨੇ ਕਿਹਾ ਤੁਸੀਂ ਕਿਉਂ ਆਪਣੀ ਜ਼ਮੀਨ ਜਮੂਨ ਵੇਚਤੀ? ਉਹ ਕਹਿੰਦਾ ਵੀ ਮੈਂ ਤਾਂ ਵੇਚੀ ਨਹੀਂ ਸੀ। ਪਰ ਉਹ ਕਹਿੰਦਾ ਵੀ ਤੁਹਾਡੇ ਤਾਂ ਜ਼ਮੀਨ ਵੀ, ਘਰ ਵੀ, ਸਾਰਾ ਕੁਛ ਵੇਚ ਦਿੱਤਾ। ਉਹ ਕਹਿੰਦੇ ਬੰਦੇ ਨੂੰ, ਜਿੱਦਾਂ ਉਹਨਾਂ ਦੇ ਪਿੰਡ ਦੇ ਦੱਸਦੇ ਆ, ਉਹਨਾਂ ਦਾ ਕਹਿਣਾ ਇਹ ਆ ਵੀ ਬੰਦੇ ਨੂੰ ਉਸੇ ਵੇਲੇ ਅਟੈਕ ਹੋ ਗਿਆ। ਕਈ ਵਾਰੀ ਤਾਂ ਚਲੋ ਗੱਲਾਂ ਵੀ ਬਣੀਆਂ ਹੁੰਦੀਆਂ, ਲੋਕ ਫਿਰ ਜਦੋਂ ਇੱਦਾਂ ਦੀ ਕੋਈ ਗੱਲ ਹੋ ਜਾਂਦੀ ਹੈ ਨਾ, ਕੋਲੋਂ ਵੀ ਗੱਲਾਂ ਬਣਾ ਲੈਂਦੇ ਹੁੰਦੇ ਆ ਵੀ ਉਹਨੂੰ ਉਸ ਵੇਲੇ ਅਟੈਕ ਹੋ ਗਿਆ।
ਲਾਈਵ ਬਾਤ ਹੋ ਜਾਣੀ
ਚਲੋ ਉਸ ਵੇਲੇ ਨਾ ਹੋਇਆ ਹੋਊਗਾ, ਚਾਰ ਦਿਨ ਅਟਕ ਕੇ ਹੋ ਗਿਆ। ਉਹ ਬੰਦੇ ਨੂੰ ਹੋਣਾ ਹੀ ਹੈ ਯਾਰ, ਜੇ ਇਹਦੇ ਸ਼ੌਂਕ ਨਾਲ ਕੋਈ ਚੀਜ਼ ਬਣਾਈ ਹੁੰਦੀ ਹੈ ਤਾਂ ਉਹਨੂੰ ਫਿਰ ਅਟੈਕ ਨਹੀਂ ਹੋਊ ਤਾਂ ਹੋਰ ਕੀ ਹੋਊ।
ਤੇ ਸਾਡੀਆਂ ਮੰਥਲੀ ਲੈ ਕੇ ਆਇਆ ਮੈਂ।
ਇੱਕ ਉਹ ਸਿਆਣੀ ਉਮਰ ਦਾ ਸੀ, ਉਹਦੇ ਕਹਿੰਦੇ ਵੈਸੇ ਉਹਦੇ ਮੁੰਡੇ ਵੀ ਜਿਹੜੇ ਆ ਉਹਨਾਂ ਕੋਲ ਵੀ ਪੈਸਾ ਪੂਸਾ ਬਥੇਰਾ ਸੀ। ਉਹ ਇੱਧਰ ਇੰਡੀਆ ਵਾਲੀ ਪ੍ਰੋਪਰਟੀ 'ਚ ਨਹੀਂ ਕੋਈ ਦਖਲ ਦਿੰਦੇ ਸੀ।
ਆਹ ਖੇਤ ਇੱਥੇ ਨੂੰ ਉਧਰ ਲੱਕੜ ਖੜੇ ਚਿੱਟੇ
ਇੰਡੀਆ ਵਾਲੀ ਪ੍ਰੋਪਰਟੀ ਦੇ ਵਿੱਚ ਉਹ ਬਜ਼ੁਰਗ ਹੀ ਸੀਗਾ ਦੇਖ ਰੇਖ ਕਰਦਾ ਜੋ ਵੀ ਸੀ। ਚਲੋ ਅਗਲਿਆਂ ਨੂੰ ਵੀ ਹੁੰਦਾ ਵੀ ਚਲੋ ਠੀਕ ਸਾਡਾ ਬਜ਼ੁਰਗ ਹੈਗਾ, ਦੇਖ ਰੇਖ ਕਰਦਾ ਹੈ, ਓਕੇ ਆ, ਹੈ ਨਾ।
ਚਾਰ ਕੁ ਉੱਥੇ ਖੜ ਗਏ, ਚਾਰ ਕੁ ਉੱਥੇ। ਮੈਂ ਸਾਰੇ।
ਇੱਦਾਂ ਦੇ ਮੈਨੂੰ ਹੋਰ ਵੀ ਹੁਣ ਕਾਫੀ ਫੋਨ ਆਏ ਆ। ਬਾਅਦ ਵਿੱਚ ਵੀ ਮੈਨੂੰ ਇਹ ਵੀ ਪਤਾ ਲੱਗਾ ਵੀ ਜਿਹੜਾ ਬੰਦਾ ਗਿਆ ਸੀਗਾ ਬਾਹਰ ਉਹਦੇ ਪੈਸੇ ਦੂਏ ਕਰਕੇ, ਫਿਰ ਉਹ ਉਹਨਾਂ ਦੇ ਪਿੰਡ ਦੇ ਦੱਸਣ ਅਨੁਸਾਰ ਇਹ ਆ ਵੀ ਕਹਿੰਦੇ ਵੀ ਮਤਲਬ ਥੋੜ੍ਹੇ ਬਹੁਤੇ ਪੈਸੇ ਉਹਨੇ ਉਹਦੇ ਵਾਪਸ ਕੀਤੇ ਆ। ਇਹ ਨਹੀਂ ਪਤਾ ਕਿੰਨੇ ਕੀਤੇ, ਨਹੀਂ ਕੀਤੇ, ਪਰ ਕੀਤੇ ਆ। ਮੇਰਾ ਮਕਸਦ ਤਾਂ ਇਹ ਆ ਵੀ ਮੈਂ ਮੇਰੀ ਮੇਨ ਗੱਲ ਆਪਣੀ ਇਹ ਆ ਵੀ ਆਪਣੇ ਬੰਦਿਆਂ ਨੂੰ ਜਦੋਂ ਤੁਸੀਂ ਪਾਵਰ ਆਫ ਅਟਾਰਨੀ ਦੇਣੀ ਹੁੰਦੀ ਹੈ ਨਾ ਕਿਸੇ ਨੂੰ, ਤੁਸੀਂ ਜਿਸ ਕੰਮ ਲਈ ਦੇਣੀ ਆ ਉਹਦੀ ਸਪੈਸ਼ਲ ਦਿਆ ਕਰੋ, ਕਿਉਂਕਿ ਆਪਣੇ ਬੰਦਿਆਂ ਨੂੰ ਇਸ ਪਤਾ ਹੀ ਨਹੀਂ। ਆਪਣੇ ਬੰਦੇ ਸਮਝਦੇ ਆ ਵੀ ਪਾਵਰ ਆਫ ਅਟਾਰਨੀ ਇੱਕੋ ਹੀ ਹੁੰਦੀ ਆ, ਉਹ ਦੇ ਦਿਓ। ਜਿਹਨਾਂ ਨੂੰ ਤਾਂ ਪਤਾ ਆ ਉਹਨਾਂ ਉਹ ਤਾਂ ਠੀਕ ਆ, ਜਿਨ੍ਹਾਂ ਨੂੰ ਹੁਣ ਨਹੀਂ ਪਤਾ ਉਹਨਾਂ ਦਾ ਮਤ ਉਹਨਾਂ ਨੂੰ ਹੁੰਦਾ ਵੀ ਪਾਵਰ ਆਫ ਅਟਾਰਨੀ ਦੇਣਾ ਦੇਣੇ ਬਿਨਾਂ ਸਾਡੀ ਗੱਲ ਨਹੀਂ ਬਣਨੀ, ਸਾਤੋਂ ਆ ਨਹੀਂ ਹੋਣਾ, ਉਹ ਦੇ ਜਾਂਦੇ ਆ। ਪਰ ਉਹਨਾਂ ਬੰਦਿਆਂ ਨੂੰ ਇੱਕ ਗੱਲ ਜ਼ਰੂਰੀ ਆ ਵੀ ਜਦੋਂ ਵੀ ਤੁਸੀਂ ਇਹੋ ਜਿਹਾ ਕੋਈ ਕੰਮ ਕਰਨਾ ਹੁੰਦਾ, ਸਪੈਸ਼ਲ ਪਾਵਰ ਆਫ ਅਟਾਰਨੀ ਦਿਆ ਕਰੋ ਵੀ ਜਿਸ ਕੰਮ ਜਿਹੜਾ ਕੰਮ ਤੁਸੀਂ ਤੁਹਾਡਾ ਅੜਿਆ ਹੁੰਦਾ ਜਾਂ ਕਰਾਉਣ ਵਾਲਾ ਹੁੰਦਾ, ਤੁਸੀਂ ਨਹੀਂ ਆ ਸਕਦੇ, ਉਹ ਪਾਵਰ ਆਫ ਅਟਾਰਨੀ ਵਿੱਚ ਸਪੈਸ਼ਲ ਲਿਖਿਆ ਜਾਂਦਾ ਵੀ ਇਹ ਇਸ ਕੰਮ ਲਈ ਆ, ਇਹ ਤੋਂ ਇਲਾਵਾ ਇਹ ਬੰਦਾ ਹੋਰ ਕੁਛ ਨਹੀਂ ਕਰ ਸਕਦਾ, ਨਾ ਜ਼ਮੀਨ ਵੇਚ ਸਕਦਾ, ਨਾ ਖਰੀਦ ਸਕਦਾ, ਨਾ ਕੋਈ ਕੋਈ ਵੀ ਘਰ ਚਾਹੇ ਦੁਕਾਨਾਂ ਕੁਛ ਵੀ ਵੇਚ ਖਰੀਦ ਨਹੀਂ ਸਕਦਾ। ਆਹ ਕੰਮ ਆ, ਇਹ ਲਈ ਮੈਂ ਇਹਨੂੰ ਦੇ ਰਿਹਾ ਅਥੋਰਟੀ, ਇਹੀ ਇਹ ਕਰ ਸਕਦਾ। ਜਾਂ ਕੋਈ ਕਈਆਂ ਦੇ ਕੇਸ ਚੱਲਦੇ ਹੁੰਦੇ ਆ, ਉਹਦੇ ਲਈ ਪਾਵਰ ਆਫ ਅਟਾਰਨੀ ਦੇਣੀ ਪੈਂਦੀ ਹੈ ਨਾ। ਇਹ ਤਾਂ ਹੁਣ ਮੇਰੇ ਕੋਲ ਪਾਵਰ ਆਫ ਅਟਾਰਨੀ ਆ, ਮੰਨ ਲਓ ਕੇਸ ਚੱਲਦਾ ਆ, ਉਹਦੇ ਕਰਕੇ ਫਿਰ ਹੁਣ ਉਹਨਾਂ ਦੀ ਥਾਂ ਮੈਨੂੰ ਸਾਈਨ ਸੂਨ ਕਰਨੇ ਪੈਂਦੇ ਆ ਨਾ, ਇਸ ਕਰਕੇ ਇੱਦਾਂ ਸਪੈਸ਼ਲ ਹੋ ਜਾਂਦੀ ਆ ਉਹ ਪਾਵਰ ਆਫ ਅਟਾਰਨੀ। ਅਤੇ ਦੂਜੀ ਗੱਲ, ਕਈ ਬੰਦੇ ਜ਼ਮੀਨ ਵੇਚਣ ਲਈ ਦੇ ਦਿੰਦੇ ਆ, ਪਰ ਮੈਂ ਕਹਿੰਦਾ ਵੀ ਠੀਕ ਹੈ, ਚਲੋ ਯਕੀਨ ਕਰਨਾ ਚੰਗੀ ਗੱਲ ਹੁੰਦੀ ਆ, ਇਹ ਤਾਂ ਕੋਈ ਮਾੜੀ ਗੱਲ ਨਹੀਂ, ਪਰ ਇੰਨਾ ਨਾ ਕਰੋ। ਜੇ ਤੁਹਾਡੇ ਕੋਲ ਆਪਣੀ ਪ੍ਰੋਪਰਟੀ ਵੇਚਣ ਲਈ ਵੀ ਵਿਹਲ ਹੈ ਨਹੀਂ, ਫਿਰ ਤਾਂ ਭਾਵੇਂ ਤੁਹਾਡੀ ਪ੍ਰੋਪਰਟੀ ਕੋਈ ਲੈ ਜਾਂਦਾ ਲੈ ਵੀ ਜਾਵੇ, ਫਿਰ ਉਹ ਦੁੱਖ ਵੀ ਨਾ ਮਨਾਓ ਉਸ ਗੱਲ ਦਾ। ਜੇ ਤੁਹਾਡੇ ਕੋਲ ਇੰਨਾ ਵਿਹਲ ਹੈ ਨਹੀਂ ਵੀ ਤੁਹਾਡੇ ਆਪਣੇ ਬਜ਼ੁਰਗਾਂ ਦੀ ਪ੍ਰੋਪਰਟੀ ਤੁਸੀਂ ਸਾਂਭਣੀ ਤਾਂ ਇੱਕ ਪਾਸੇ, ਵੇਚਣ ਦਾ ਵੀ ਟਾਈਮ ਹੈ ਨਹੀਂ, ਹੈ ਨਾ। ਚਲੋ ਕਈਆਂ ਨੂੰ ਮਜਬੂਰੀ ਆ, ਹੁਣ ਨਹੀਂ ਕਿਸੇ ਨੇ ਆਉਣਾ ਤਾਂ ਵੇਚਣੀ ਪੈਣੀ ਵੀ ਆ, ਹੈ ਨਾ, ਪੈਂਦੀ ਵੀ ਆ। ਤੁਸੀਂ ਇੰਨਾ ਕੰਮ ਵੀ ਨਹੀਂ ਕਰ ਸਕਦੇ, ਆਪਣੇ ਬਜ਼ੁਰਗਾਂ ਦੀ ਇੰਨੀ ਮਿਹਨਤ ਨਾਲ ਬਣਾਈ ਉਹ ਪ੍ਰੋਪਰਟੀ ਨੂੰ ਵੇਚਣ ਜੋਗਾ ਵੀ ਸਮਾਂ ਤੁਹਾਡੇ ਕੋਲ ਹੈ ਨਹੀਂ, ਤਾਂ ਫਿਰ ਮੈਨੂੰ ਮੈਂ ਤਾਂ ਰੱਬ ਵੀ ਇਹੀ ਸੋਚਦਾ ਹੋਣਾ ਵੀ ਠੀਕ ਹੈ ਯਾਰ, ਇਹ ਪ੍ਰੋਪਰਟੀ ਦੇ ਲਾਇਕ ਨਹੀਂ ਸੀ, ਜਿਹੜਾ ਇਸ ਪ੍ਰੋਪਰਟੀ ਦੇ ਲਾਇਕ ਹੈ ਉਹਨੂੰ ਦੇ ਦਿਓ, ਮੈਨੂੰ ਲੱਗਦਾ। ਚਲੋ ਇਹ ਮਜ਼ਾਕ ਦੀ ਗੱਲ ਆ, ਪਰ ਕਮ ਸੇ ਕਮ ਤੁਸੀਂ ਇੰਨਾ ਕੰਮ ਤਾਂ ਕਰ ਸਕਦੇ ਆ ਨਾ। ਇਹ ਮੈਨੂੰ ਅਜੇ ਗੱਲ ਤਾਂ ਚੇਤੇ ਆਈ ਆ, ਅਸੀਂ ਅੱਜ ਕਿਸੇ ਵਿਆਹ 'ਤੇ ਗਏ ਹੋ ਸੀਗੇ, ਉੱਥੇ ਆਪਣੇ ਨਾਲ ਦੇ ਪਿੰਡ ਦਾ ਇਹ ਮੁੰਡਾ ਆਪਣਾ ਫਰੈਂਡ ਹੀ ਆ, ਉਹਨਾਂ ਦੇ ਘਰ 'ਚ ਵੀ ਇਹ ਕੰਮ ਹੋਇਆ। ਉਹਨਾਂ ਦੇ ਘਰ 'ਚ ਮਤਲਬ ਚਾਚੇ ਤਾਇਆਂ 'ਚ ਕੋਈ ਬਾਹਰ ਸੀਗਾ, ਆਪਣੀ ਪਾਵਰ ਆਫ ਅਟਾਰਨੀ ਦੇ ਗਏ ਆਪਣੀ ਸਿਸਟਰ ਦੇ ਘਰ ਵਾਲੇ ਨੂੰ, ਆਪਣੀ ਭੈਣ ਦੇ ਘਰ ਵਾਲੇ ਨੂੰ ਉਹਦੀ ਪਾਵਰ ਆਫ ਅਟਾਰਨੀ ਦੇ ਗਏ। ਤਾਂ ਮਗਰੋਂ ਉਹ ਵੀ ਵੈਸੇ ਕੈਨੇਡਾ 'ਚ ਸੀ, ਉਹ ਬੰਦਾ ਜਿਹਨੂੰ ਦੇ ਕੇ ਗਏ ਸੀ ਨਾ ਪਾਵਰ ਆਫ ਅਟਾਰਨੀ, ਉਸ ਬੰਦੇ ਦੀ ਵੀ ਸਾਰੀ ਫੈਮਿਲੀ ਕੈਨੇਡਾ 'ਚ ਸੀ, ਉਹ ਆਪ ਵੀ ਉੱਥੇ ਮਤਲਬ ਆ ਜਾਂਦਾ ਸੀ ਅਤੇ ਜ਼ਿਆਦਾ ਵੈਸੇ ਇੰਡੀਆ 'ਚ ਰਹਿੰਦਾ ਸੀ। ਉਹਨਾਂ ਨੂੰ ਇਹ ਸੀਗਾ ਵੀ ਚੱਲ ਇਹ ਜ਼ਿਆਦਾ ਇੱਥੇ ਰਹਿੰਦਾ ਆ, ਇਹ ਸਾਡੀ ਜ਼ਮੀਨ ਵੇਚ ਦਊਗਾ। ਚਲੋ ਉਹਨੇ ਵੇਚੀ, ਆਪਣਾ ਕਹਿ ਲਓ ਵੀ ਧਰਮ ਨਿਭਾਇਆ ਪੂਰਾ, ਜੋ ਕੰਮ ਉਹਨੂੰ ਕਹਿ ਕੇ ਗਏ ਉਹਨੇ ਉਹ ਕੀਤਾ। ਅਤੇ ਪਰ ਇਹ ਆ ਵੀ ਵੇਚਣ ਤੋਂ ਬਾਅਦ ਪੈਸੇ ਨਹੀਂ ਉਹਨਾਂ ਨੂੰ ਦਿੱਤੇ, ਬਸ ਇੱਥੇ ਮਾੜਾ ਜਿਹਾ ਧਰਮ ਉਹਦਾ ਅੱਗੇ ਪਿੱਛੇ ਹੋ ਗਿਆ। ਮੁੜ ਕੇ ਫਿਰ ਤੁਹਾਨੂੰ ਪਤਾ ਹੀ ਆ ਫਿਰ ਕੀ ਹੁੰਦਾ ਹੁੰਦਾ, ਹੈ ਨਾ। ਮੁੜ ਕੇ ਕਹਿੰਦੇ ਫਿਰ ਉਹ ਜਦੋਂ ਵੇਚੀ ਹੈ ਨਾ, ਉਸ ਤੋਂ ਬਾਅਦ ਉਹ ਫਿਰ ਬੰਦਾ ਜਿੱਦਾਂ ਕਹਿੰਦਾ ਮੁਫਤ ਦਾ ਪੈਸਾ ਆਇਆ ਹੁੰਦਾ, ਕਹਿੰਦਾ ਫਿਰ ਦਾਰੂ ਹੀ ਪੀ ਗਿਆ ਮੁੰਡਾ, ਦੱਸਦਾ ਸੀ। ਕਹਿੰਦਾ ਉਹਨੇ ਫਿਰ ਜਾਣੀ ਕਿ ਬਹੁਤ ਦਾਰੂ ਪੀਤੀ ਰੱਜ ਕੇ, ਜਿੱਦਾਂ ਦਾਰੂ ਦਾ ਪਹਿਲਾਂ ਵੀ ਸ਼ੌਕੀਨ ਹੋਊ, ਇਹ ਤਾਂ ਹੈ ਨਹੀਂ ਵੀ ਵੇਚਣ ਤੋਂ ਬਾਅਦ ਹੀ ਸ਼ੌਕੀਨ ਹੋ ਗਿਆ ਕਿਤੇ। ਦਿਨ ਪੇ ਰਾਤ ਦਾਰੂ ਪੀਤੀ, ਫਿਰ ਦਾਰੂ ਪੀ ਪੀ ਮਰ ਗਿਆ ਆਪ ਵੀ। ਪੈਸਾ ਨਹੀਂ ਪਰ ਉਹਨਾਂ ਨੂੰ ਦਿੱਤਾ, ਪਰ ਰਿਹਾ ਆਪ ਵੀ ਹੈ ਨਹੀਂ, ਹੈ ਨਾ। ਚਲੋ ਉਹ ਬਾਅਦ ਦੀ ਗੱਲ ਆ, ਪਰ ਗੱਲ ਇਹ ਆ ਵੀ ਜਿਨ੍ਹਾਂ ਦੀ ਜ਼ਮੀਨ ਸੀ ਉਹਨਾਂ ਨਾਲ ਤਾਂ ਧੋਖਾ ਹੋ ਗਿਆ, ਉਹਨਾਂ ਦੀ ਤਾਂ ਵਿਚਾਰਿਆਂ ਦੀ ਗਈ ਹੈ ਨਾ। ਥੋੜ੍ਹੇ ਜਿਹਾ ਬੰਦੇ ਆਪਣੇ ਆਪ ਵੀ ਕਸੂਰਵਾਰ ਆ ਵੀ ਤੁਸੀਂ ਜਦੋਂ ਕੋਈ ਕੰਮ ਕਰਾਉਣਾ ਆ, ਉਸ ਚੀਜ਼ ਦੀ ਸਪੈਸ਼ਲ ਪਾਵਰ ਆਫ ਅਟਾਰਨੀ ਦਿਓ, ਇਹ ਨਾ ਹੋਵੇ ਜਨਰਲ ਨਾ ਦਿਓ। ਜਨਰਲ ਦਾ ਮਤਲਬ ਹੋ ਜਾਂਦਾ ਵੀ ਸਾਰਾ ਹੀ ਜੋ ਸਾਰੇ ਅਧਿਕਾਰ ਅਸੀਂ ਇਹਨੂੰ ਦਿੱਤੇ, ਜੋ ਇਹ ਕਰਨਾ ਚਾਹੇ ਖਰੀਦ ਵੇਚ ਸਭ ਕੁਝ ਕਰ ਸਕਦਾ। ਬਾਕੀ ਜੇ ਮੇਰੀਆਂ ਵੀਡੀਓ ਤੁਹਾਨੂੰ ਚੰਗੀਆਂ ਲੱਗਦੀਆਂ ਹੁੰਦੀਆਂ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਅਤੇ ਚੈਨਲ ਮੇਰਾ ਸਬਸਕ੍ਰਾਈਬ ਕਰ ਦਿਓ ਅਤੇ ਆਪਣਾ ਜੇ ਫੇਸਬੁੱਕ 'ਤੇ ਦੇਖਦੇ ਆ ਤਾਂ ਮੇਰਾ ਪੇਜ ਫੋਲੋ ਕਰ ਲਿਓ। ਧੰਨਵਾਦ ਜੀ।